ਕਣਕਾਂ ਖੜੀਆਂ ਐ ਕਾਹਤੋਂ ਕਰਦੇ ਆ? ਸਰਪੰਚ ਆ ਤੇਰੇ ਕੋਲ ਉਹਦਾ ਸਰਪੰਚੀ ਦਾ ਯਾਰ, ਤੂੰ ਨਜਾਇਜ਼ ਫਾਇਦਾ ਕਾਹਤੋਂ ਚੱਕਦਾ ਸਰਪੰਚੀ ਦਾ?
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਜਿਹੜੀ ਖਬਰ ਤੁਹਾਨੂੰ ਅਸੀਂ ਦੱਸ ਰਹੇ ਹਾਂ, ਇੱਕ ਆਮ ਆਦਮੀ ਪਾਰਟੀ ਦੇ ਸਰਪੰਚ ਤੇ ਇਲਜ਼ਾਮ ਲੱਗੇ ਕਿ ਕਿ ਉਸ ਨੇ ਕਣਕ ਦੇ ਨਾੜ ਨੂੰ ਅੱਗ ਲਗਾਈ ਆ। ਉੱਥੇ ਬੰਦੇ ਪਹੁੰਚੇ ਨੇ, ਉਹਨਾਂ ਨੇ ਕਿਹਾ ਕਿ ਸਰਪੰਚ ਤੂੰ ਸਿਆਣਾ ਬੰਦਾ ਹੈ, ਤੂੰ ਜ਼ਿੰਮੇਵਾਰ ਬੰਦਾ ਹੈ, ਪਰ ਤੂੰ ਕਣਕ ਦੀ ਨਾੜ ਨੂੰ ਅੱਗ ਕਿਉਂ ਲਾ ਰਿਹਾ? ਲੋਕਾਂ ਦੀ ਤੂੜੀ ਬਣਾਉਣ ਵਾਲੀ ਖੜੀ ਹੈ, ਕਣਕ ਖੜੀ ਹੈ। ਲਗਾਤਾਰ ਕਣਕ ਦੀਆਂ ਘਟਨਾਵਾਂ ਵਗ ਰਹੀਆਂ ਨੇ ਤੇ ਦੂਸਰੇ ਪਾਸੇ ਕਈ ਥਾਵਾਂ ਦੇ ਉੱਤੇ ਕਣਕ ਆ ਜਿਹੜੀ ਉਹ ਅੱਗ ਦੀ ਲਪੇਟ ਦੇ ਵਿੱਚ ਆਈ ਆ ਤੇ ਵੱਡਾ ਜਿਹੜਾ ਨੁਕਸਾਨ, ਆਰਥਿਕ ਨੁਕਸਾਨ ਆ ਕਿਸਾਨਾਂ ਦਾ ਹੋਇਆ, ਜਿਸ ਦੇ ਵਿੱਚ ਨੇੜੇ ਤੇੜੇ ਦੀ ਗੱਲ ਕਰੀਏ ਤਾਂ ਮਾੜੀ ਮੁਸਤਫਾ ਬੱਤੀ ਕਿੱਲੇ, ਲਗਭਗ ਅੱਸੀ ਕਿੱਲੇ ਹਲਕਾ ਬਾਘਾ ਪੁਰਾਣਾ ਦੇ ਵਿੱਚ ਨੁਕਸਾਨ ਹੋਇਆ। ਪਰ ਇੱਕ ਮੌਜੂਦਾ ਸਰਪੰਚ ਦੇ ਵੱਲੋਂ ਇਹੋ ਜਿਹੀ ਹਰਕਤ ਕੀਤੀ ਜਾਂਦੀ ਹੈ ਤਾਂ ਬੜੀ ਘਿਨਾਉਣੀ ਹਰਕਤ ਆ। ਤਸਵੀਰ 'ਚ ਤੁਸੀਂ ਵੇਖ ਸਕਦੇ ਹੋਵੋਗੇ, ਤੁਹਾਨੂੰ ਉਹ ਵੀਡੀਓ ਕਲਿੱਪ ਵੀ ਸੁਣਾ ਰਹੇ ਆ ਜਿਸ ਦੇ ਵਿੱਚ ਉਹ ਜਿਹੜੀ ਗੱਲਬਾਤ ਹੋਈ ਆ, ਥੋੜੇ ਸਮੇਂ ਦੀ ਜਿਹੜੀ ਗੱਲਬਾਤ ਜਿਹੜੀ ਉਹ ਵਾਇਰਲ ਹੋ ਰਹੀ ਹੈ ਵੀਡੀਓ। ਉਸ ਤੋਂ ਬਾਅਦ heaven ਇੰਡੀਆ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਰਪੰਚ ਲਖਵਿੰਦਰ ਸਿੰਘ ਦੇ ਨਾਲ, ਲੱਖਾ ਚੰਨੂ ਵਾਲੇ ਨਾਲ, ਸਰਪੰਚ ਨਾਲ ਗੱਲਬਾਤ ਕੀਤੀ ਹੈ। ਸਰਕਲ ਪ੍ਰਧਾਨ ਵੀ ਆਮ ਆਦਮੀ ਪਾਰਟੀ ਦਾ, ਕੀ ਕਹਿਣਾ ਉਹਨਾਂ ਦਾ, ਸਾਡੇ ਪੱਤਰਕਾਰ ਸ਼ੈਬ ਪਨੇਸਰ ਨੇ ਗੱਲਬਾਤ ਕੀਤੀ ਆ। ਆਓ ਸੁਣਦੇ ਉਹਨਾਂ ਨਾਲ ਕੀਤੀ ਕੀ ਗੱਲਬਾਤ ਕੀਤੀ ਆ ਤੇ ਕੀ ਹੈ ਸਾਰਾ ਮਸਲਾ।
ਅ, ਚੰਨੂਆਣਾ ਤੋਂ ਸਰਪੰਚ ਕੁਲਜੀਤ ਸਿੰਘ ਲੱਖਾ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਜਿਹੜੀ ਇੱਕ ਵੀਡੀਓ ਗਰੁੱਪਾਂ ਦੇ ਵਿੱਚ ਵਾਇਰਲ ਹੋ ਰਹੀ ਹੈ ਜੀ, ਕੀ ਉਹ ਸਾਰਾ ਮੈਟਰ ਹੈਗਾ? ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਅ, ਖੇਤਾਂ ਦੇ ਵਿੱਚ ਅੱਗ ਲਗਾ ਰਹੇ ਹੋ।
ਹਾਂਜੀ ਬਾਈ ਸਾਹਿਬ, ਪਤਾ ਹੀ ਚੱਕਰ ਬਣਿਆ, ਉਹ ਨਾ ਆਪਣਾ ਮਤਲਬ ਤੂੜੀ ਬਣਾਈ ਜਾਂਦੀ ਮਸ਼ੀਨ ਤੇ, ਟਰੈਕਟਰ ਆਪਣਾ ਚੱਲੀ ਜਾਂਦਾ ਸੀ ਅੱਜ।
ਜੀ।
ਤੇ ਬਾਅਦ ਵਿੱਚ ਤੂੜੀ ਇਸ ਤੋਂ ਬਣਾ ਕੇ ਲੈ ਗਏ ਸੀ, ਗਾਂਹਲੇ ਖੇਤ ਲੱਗੇ ਹੋਏ ਸੀ ਸੂਏ ਪਾਰ।
ਜੀ।
ਉਸ ਤੋਂ ਬਾਅਦ ਵਿੱਚ ਨਾ ਇੱਥੇ ਕੋਈ ਅੱਗ ਲੱਗ ਗਈ, ਕੋਈ ਮੰਨ ਕੇ ਕੋਈ ਸਾਈਡ ਸਾਈਡ ਦੀ, ਪਤਾ ਨਹੀਂ ਕੀ ਹੋਇਆ ਕੀ ਨਹੀਂ।
ਜੀ।
ਨਾਲ ਹੀ ਠੇਕਾ ਉੱਥੇ ਨਾ ਜ਼ਮੀਨ ਦੇ, ਕਿਉਂ ਇਹਦੇ ਤਿੰਨ ਸੜਕਾਂ ਪੈਂਦੀਆਂ, ਤਿੰਨ ਕੋਣੀ ਤੇ ਮਤਲਬ ਜ਼ਮੀਨ ਹੈ ਆਪਣੀ ਇਹ।
ਜੀ। ਜੀ।
ਉਹ ਅੱਗ ਲੱਗ ਗਈ, ਪਤਾ ਲੱਗਿਆ ਸੀ ਅੱਗ ਬੁਝਾਉਣ ਆ ਗਏ।
ਜੀ।
ਤੇ ਜਿਹੜੇ ਬੰਦੇ ਆਪਣੇ ਦੂਜੇ ਹੈਗੇ ਆ ਗਵਾਂਢੀ, ਉਹ ਆਪਣੇ ਇਲੈਕਸ਼ਨ ਸਰਪੰਚੀ ਦਾ ਹਾਰੇ ਹੋਏ ਆ।
ਜੀ। ਅੱਛਾ ਜੀ।
ਉਹਦੇ ਵਿੱਚ ਵਿਰੋਧੀ ਧਿਰ ਆਪਣੇ, ਜਿਵੇਂ ਕਹਿ ਦਈਏ ਵਿਰੋਧ ਕਰਦੇ ਆਪਣਾ ਵਿਰੋਧੀ ਧਿਰ ਆ। ਅਸੀਂ ਅੱਗ ਬੁਝਾਉਂਦੇ ਸੀ, ਉਹਨਾਂ ਨੇ ਇਹ ਗੱਲ ਕਹੀ ਤੁਸੀਂ ਅੱਗ ਲਾਈ ਹੈ, ਤਾਂ ਮੈਂ ਕਿਹਾ ਵੀ ਅੱਗ ਨਹੀਂ ਲਾਈ, ਅਸੀਂ ਤਾਂ ਅੱਗ ਬੁਝਾਈ ਜਾਂਦੇ ਹਾਂ ਨਾ।
ਜੀ।
ਮੁੜ ਕੇ ਮੈਂ ਤੂੰ ਵੀਡੀਓ ਬਣਾ ਬਣਾ ਲਾ ਵੀਡੀਓ, ਏਡੀ ਕਿਹੜੀ ਗੱਲ ਆ।
ਜਿਹੜੇ ਜਿਹੜੇ ਖੇਤ ਦੇ ਵਿੱਚ ਅੱਗ ਲੱਗੀ ਸਰਪੰਚ ਸਾਹਿਬ, ਉਹ ਖੇਤ ਕਿਹਦਾ ਜੀ ਉਹ?
ਉਹ ਆਪਣਾ ਖੇਤ ਹੀ ਆ ਜੀ।
ਤੁਹਾਡਾ ਆਪਣਾ ਖੇਤ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਤੂੜੀ ਬਣਾ ਰਹੇ ਸੀ, ਉਸ ਜਦੋਂ ਤੂੜੀ ਬਣਾ ਰਹੇ ਤਾਂ ਤੁਹਾਨੂੰ ਪਤਾ ਲੱਗਿਆ ਤੁਹਾਡੇ ਖੇਤ 'ਚ ਅੱਗ ਲੱਗੀ।
ਹਾਂ, ਮੇਰਾ ਪਿੰਡ ਦੇ ਸਾਰੇ ਨਗਰ ਵਾ- ਸਾਰੇ ਪਿੰਡ ਮਤਲਬ ਆਏ ਬੰਦੇ ਹਨਾ, ਬ- ਵੀ ਭੱਜੇ ਉੱਥੋਂ, ਦੋ ਟਰੈਕਟਰ ਖੜੇ ਹੋਏ ਆ, ਹੁਣ ਵੀ ਇੱਥੇ ਉੱਥੇ ਖੜੇ ਹੋਏ ਆ ਜੀ। ਚਲੋ ਹੁਣ ਤਾਂ ਨਿਬੜ ਗਿਆ ਕੰਮ। ਤੇ ਬਾਕੀ ਮੈਂ ਮਸ਼ੀਨ ਛੱਡ ਕੇ ਵਗੈਰਾ ਤੂੜੀ ਵਾਲੀ, ਮੈਂ ਦੋ ਦੋ ਟਰੈਕਟਰ ਹਲ ਪਾਏ, ਉੱਥੇ ਭੱਜੇ, ਚੱਲ ਅਸੀਂ ਅੱਗ ਬੁਝਾਉਣ ਲੱਗੇ।
ਹੂੰ। ਜੀ ਸਰਪੰਚ ਸਾਹਿਬ, ਜਿਵੇਂ ਪਤਾ ਲੱਗਿਆ ਕਿ ਜਿੱਥੇ ਤੁਹਾਡਾ ਖੇਤ ਆ ਨਾਲ ਪੈਟਰੋਲ ਪੰਪ ਵੀ ਹੈਗਾ ਉੱਥੇ।
ਹਾਂ, ਕੁਲਤਾਰ ਸਿੰਘ ਸੰਧਵਾਂ ਦਾ ਪੰਪ ਆ ਜੀ ਆਪਣੇ ਸਪੀਕਰ ਸਾਹਿਬ ਦਾ।
ਓਕੇ।
ਹਾਂਜੀ, ਉਹ ਨਾਲ ਪੰਪ ਆ ਜੀ, ਅਸੀਂ ਅੱਗ ਥੋੜੀ ਲਾਵਾਂਗੇ, ਤਾਂ ਮਤਲਬ ਪਿੰਡ ਦੇ ਮੋਹਰ ਲੋਕਾਂ ਨੇ ਚੁਣਿਆ ਹੋਇਆ ਆਪਾਂ ਨੂੰ ਜੀ, ਮਤਲਬ ਵੋਟਾਂ ਨਾਲ।
ਹੂੰ ਬਿਲਕੁਲ ਸਰਪੰਚ ਸਾਹਿਬ, ਜਿਵੇਂ ਨੁਕਸਾਨ ਬਹੁਤ ਹੋ ਰਿਹਾ, ਕਣਕਾਂ ਨੂੰ ਅੱਗ ਵੈਸੇ ਹੀ ਬਹੁਤ ਜ਼ਿਆਦਾ ਲੱਗ ਰਹੀ ਆ, ਜੇਕਰ ਇਹੋ ਜਿਹੀ ਤੁਸੀਂ ਹਰਕਤ ਕਰਦੇ ਹੋ ਤਾਂ ਤੁਹਾਡੇ ਤੇ ਜਿਹੜੇ ਬਲੇਮ ਲੱਗ ਰਹੇ ਨੇ ਤਾਂ ਉਹ ਬਹੁਤ ਮਾੜੀ ਗੱਲ ਆ, ਕਿਉਂਕਿ ਇਹ ਚੀਜ਼ਾਂ ਕਰਨੀਆਂ ਨਹੀਂ ਚਾਹੀਦੀਆਂ।
ਹਾਂ। ਉਹਨਾਂ
ਪਰ ਤੁਸੀਂ ਦੱਸ ਰਹੇ ਹੋ ਕਿ ਜਿਹੜੀ ਉਹ ਅੱਗ ਜਿਹੜੀ ਪਹਿਲਾਂ ਲੱਗੀ ਹੋਈ ਸੀ ਤੁਸੀਂ ਬੁਝਾਉਣ ਦੀ ਕੋਸ਼ਿਸ਼ ਕੀਤੀ।
ਉਹ ਤਾਂ ਜੀ ਗਲਤ ਆ ਜੀ, ਹੋ ਸਕਦਾ ਇਹਨਾਂ ਨੇ ਲਾਈ ਹੋਵੇ, ਜਿਵੇਂ ਮਤਲਬ ਵੀ ਆਪਣਾ ਸੁਖਵਿੰਦਰ ਵੀ ਪਾ ਰਿਹਾ, ਇੱਕ ਵੀਡੀਓ ਪਾ ਰਿਹਾ, ਕਣਕ ਨੂੰ ਕੋਈ ਅੱਗ ਲਾਈ ਜਾਂਦਾ ਨਾ।
ਜੀ। ਜੀ।
ਹੋ ਸਕਦਾ ਜੀ ਜਿਹੜੇ ਵਿਰੋਧੀ ਧਿਰ ਵੀ ਅਗਲਾ ਕਹਿੰਦਾ ਯਾਰ ਆਪਾਂ ਕੋਈ ਕਰਕੇ ਗੱਲਬਾਤ, ਇਹਨਾਂ ਨੇ ਅੱਗ ਲਾਈ ਹੋਵੇ।
ਜੀ।
ਮਤਲਬ ਹਰੇਕ ਬੰਦਾ, ਪਤਾ ਹੀ ਗੱਲ ਹੈ, ਰਾਜਨੀਤੀ ਆ ਇਹ, ਹਰ ਇੱਕ ਬੰਦਾ ਇਹ ਗੱਲ ਆਪਾਂ ਨੂੰ ਨੀਵਾਂ ਵਿਖਾਉਂਦਾ।
ਜੀ।
ਜਦੋਂ ਮਤਲਬ ਵਿਰੋਧੀ ਧਿਰ ਆਈ ਹੋਵੇ ਨਾ, ਆਪਾਂ ਉਹਨਾਂ ਨੂੰ ਢਾਈ ਤਿੰਨ ਸੌ ਵੋਟ ਤੇ ਹਰਾਇਆ ਹੋਇਆ।
ਜੀ। ਸਰਪੰਚ ਸਾਹਿਬ, ਤੁਹਾਡਾ ਇਹੀ ਕਹਿਣਾ ਕਿ ਅੱਗ ਤੁਸੀਂ ਨਹੀਂ ਲਾਈ, ਅੱਗ ਲੱਗੀ ਸੀ, ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ।
ਹਾਂ, ਬਾਕੀ ਉਹਦੇ ਨਾਲ ਹੀ ਮੇਰੇ ਪੱਠੇ ਦੇ ਮਤਲਬ ਦੂਜੇ ਆਪਣੇ ਜ- ਮੱਕੀ ਖੜੀ ਹੋਈ ਆ, ਨਾਲ ਸਬਜ਼ੀ ਲੱਗੀ ਹੋਈ ਆ, ਤੇ ਵੱਧ ਤੋਂ ਵੱਧ ਅੱਗ ਦੋ ਕੁ, ਅ, ਅੱਧੇ ਕੁ ਕਿੱਲੇ 'ਚ ਫੈਲੀ ਹੋਈ ਸੀਗੀ।
ਜੀ। ਜੀ।
ਅਸੀਂ ਅੱਗ ਰੋਕ ਕਰਤੀ ਆ, ਮੈਂ ਟਰੈਕਟਰ ਵਾੜਿਆ ਤੇ ਅਸੀਂ ਚਾਰ ਸਪੇਰੋਂ ਵਾਹ ਕੇ ਤੇ ਲਾ ਦੀ ਅੱਗ ਤੇ।
ਜੀ। ਜੀ। ਜੀ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ।
ਤੇ ਬਾਕੀ ਬੁਝਾਉਣ ਦੇ ਮੂਹਰੇ ਹੁੰਦੇ ਸੀ। ਇੱਕ ਹੋਰ ਹੀ ਸਰ, ਇੱਕ ਜਦੋਂ ਮੈਂ ਟਰੈਕਟਰ ਵਾਹੀ ਜਾਂਦਾ ਸੀ ਨਾ, ਇੱਕ ਮਤਲਬ ਰੁਪਿੰਦਰ ਆਈ ਪੁਲਿਸ ਮੁਲਾਜ਼ਮ, ਉਹਦੀ ਇੱਕ ਵਾਈਫ ਮੇਰੇ ਵਾਈਫ ਦੇ ਬਰਾਬਰ ਇਲੈਕਸ਼ਨ ਲੜੀ ਹੋਈ ਆ ਸਰਪੰਚੀ ਦਾ ਜੀ, ਉਹ ਹਾਰੇ ਹੋਏ ਆ।
ਜੀ। ਜੀ। ਜੀ।
ਰੁਪਿੰਦਰ, ਪਹਿਲੀ ਗੱਲ ਤਾਂ ਮੁਲਾਜ਼ਮ ਦਾ ਮਤਲਬ ਹੀ ਬਣਦਾ ਜੀ ਟਰੈਕਟਰ ਦੇ ਮੂਹਰੇ ਹੋਣਾ ਨਾ।
ਅੱਗ ਬੁਝਾਉਂਦਿਆਂ ਤਾਂ ਤੁਹਾਡੇ ਮੂਹਰੇ ਹੋਏ ਜੀ?
ਹਾਂਜੀ ਹਾਂਜੀ ਹਾਂਜੀ। ਇੱਕ ਉਹਦਾ ਜੀ ਆਪਣਾ ਡੈਡੀ ਆ ਪ੍ਰਿਤਪਾਲ ਸਿੰਘ, ਉਹ ਮੌਜੂਦਾ ਮੈਂਬਰ ਆ, ਤੇ ਇੱਕ ਹੈਗਾ ਆਪਣਾ ਗੁਰਪਾਲ ਸਿੰਘ, ਮਤਲਬ ਤਿੰਨ ਚਾਰ ਜਾਣੇ ਅੱਗੇ ਟਰੈਕਟਰ ਦੇ ਮੂਹਰੇ ਹੁੰਦੇ ਸੀ ਇਹ।
ਜੀ। ਜੀ। ਜਦੋਂ ਤੁਸੀਂ ਬੁਝਾ ਰਹੇ ਸੀ ਉਸ ਵਕਤ ਟਰੈਕਟਰ ਦੇ ਮੂਹਰੇ ਖੜ ਰਹੇ ਸੀ?
ਹਾਂਜੀ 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 ਹਾਂਜੀ, ਮੂਹਰੇ ਹੁੰਦੇ।
ਤੁਸੀਂ ਇੱਥੇ ਤੁਹਾਡੇ ਬੋਲ ਕਬੋਲ ਹੋਏ, ਇੱਥੇ ਲੜੇ ਹੋ ਤੁਸੀਂ ਇੱਥੇ ਹੀ?
ਨਹੀਂ, ਲੜੇ ਨਹੀਂ ਗਈ ਮੈਂ।
ਜੀ।
ਆਪਾਂ ਤਾਂ ਫਿਰ ਲੜਨਾ ਕਾਹਦੇ ਵਾਸਤੇ ਸੀ, ਆਪਾਂ ਤਾਂ ਫਿਰ ਪਤਾ ਹੀ ਆ ਪਿੰਡ ਦੇ ਨੁਮਾਇੰਦੇ ਚੁਣੇ ਹੋਏ ਆ ਜੀ, ਨਿੱਕੀ ਨਿੱਕੀ ਗੱਲਾਂ ਥੋੜੀ ਲੜਾਂਗੇ ਨਾ।
ਜੀ।
ਉਹ ਤਾਂ ਉਹਨਾਂ ਨੂੰ ਬਖਲਾਹਟ ਹੋਈ ਪਈ ਆ ਜੀ ਬਹੁਤ ਜ਼ਿਆਦਾ ਵੀ ਅਸੀਂ ਪਤਾ ਨਹੀਂ ਹਾਰ ਕਦੋਂ ਗਏ।
ਜੀ।
ਉਹਨਾਂ ਨੂੰ ਹਾਰ ਮਤਲਬ ਵੀ ਸਵੀਕਾਰ ਨਹੀਂ ਹੋ ਰਹੀ ਵੀ ਅਸੀਂ ਹਾਰੇ ਕਦੋਂ ਆ, ਪਰ ਲੋਕ ਜੇ ਚਾਹੁੰਦੇ ਤਾਂ ਉਹਨਾਂ ਨੂੰ ਚੁਣ ਲੈਂਦੇ ਜੀ।
ਜੀ।
ਉਹ ਬੰਦੇ ਉਹਦਾ ਮਤਲਬ ਮੇਰੇ ਵਾਹਣ ਦੇ ਵਿੱਚ ਆਏ ਆ ਖੁਦ, ਮੈਂ ਫਿਰ ਮੁਲਾਜ਼ਮ ਹੀ ਸੱਦੇ ਹੋਏ ਆ, ਮਤਲਬ ਮੈਂ ਥਾਣੇ ਰਿਪੋਰਟ ਦਿੱਤੀ, ਮੈਂ ਕਿਹਾ ਭਾਈ ਵੀ ਮੇਰੇ ਵਾਹਣ ਦੇ ਵਿੱਚ ਆ ਕੇ ਟਰੈਕਟਰ ਦੇ ਮੂਹਰੇ ਹੁੰਦੇ ਆ ਇਹ।
ਜੀ।
ਹਾਂ, ਕੱਲ ਨੂੰ ਸਾਨੂੰ ਦਸ ਵਜੇ ਦਾ ਸਮਾਂ ਦਿੱਤਾ ਹੋਇਆ, ਕੱਲ ਨੂੰ ਥਾਣੇ ਵੀ ਜਾਣਾ ਸੀ ਤੇ ਉੱਥੇ ਜਾ ਕੇ
ਸਰਪੰਚ ਸਾਹਿਬ, ਇਹ ਕਿਵੇਂ ਅ, ਹੋ ਸ- ਹੋ ਗਿਆ ਜਿਹੜਾ ਕਿ ਮਤਲਬ ਉਹ ਤੁਹਾਡੇ ਵਾਹਨ 'ਚ ਅੱਗ ਲੱਗੀ, ਤੁਸੀਂ ਲਾਈ ਆ ਚਾਹੇ ਲੱਗੀ ਆ ਜਾਂ ਕਿਵੇਂ ਵੀ ਲੱਗੀ ਆ, ਉਸ ਤੋਂ ਬਾਅਦ ਉਹ ਤੁਹਾਡੇ ਵਾਹਨ 'ਚ ਜਿਹੜੇ ਆਏ ਉਹਨਾਂ ਦਾ ਕੀ ਇੱਥੇ ਕਾਰਨ ਬਣਿਆ ਆਉਣ ਦਾ?
ਉਹਨਾਂ ਦੇ ਘਰ ਨਾਲ ਹੀ ਉਹਨਾਂ ਦਾ।
ਅੱਛਾ, ਘਰ ਉਹਨਾਂ ਦੇ ਇੱਥੇ ਹੀ ਆ ਜੀ।
ਹਾਂ, ਘਰ ਨਾਲ ਆਈ ਉਹਨਾਂ ਦਾ। ਉਹ ਜਦੋਂ ਅੱਗ ਲੱਗੀ ਬੁਝਾਈ ਜਾਂਦੇ ਸੀਗੇ।
ਜੀ।
ਉਹ ਨੁਕਸਾਨ ਕਰਨਾ ਚਾਹੁੰਦੇ ਸੀ ਇੱਕ ਹਿਸਾਬ ਦਾ, ਹੋ ਸਕਦਾ ਪਹਿਲਾਂ ਕਣਕ ਨੂੰ ਵੀ ਅੱਗ ਲਾ ਜਾਂਦੇ ਸੀ ਉਹ। ਉਹ ਬਖਲਾਏ ਹੋਏ ਫਿਰਦੇ ਨੇ ਬਾਹਲੇ ਬਖਲਾਏ ਹੋਏ ਆਪਦੇ ਉੱਥੇ ਮਤਲਬ।
ਜੀ।
ਉਹ ਤਾਂ ਹੋ ਸਕਦਾ ਪਹਿਲਾਂ ਪੱਕੀ ਕਣਕ, ਮੈਂ ਕਣਕ ਵੀ ਅੱਜ ਤੋਂ ਮਤਲਬ ਅਹ ਕੱਚੀ ਕਣਕ ਵੱਢੀ ਹੋਈ ਹੈ ਮੇਰੀ, ਅੱਗ ਦੇ ਡਰ ਡਰ ਮਾਰੇ ਕਿਉਂ ਚਾਰ ਫੁੱਟ ਸੜਕ ਲੱਗਦੀ ਹੈ ਇਹਦੇ।
ਜੀ। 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 ਜੀ।
ਹੋ ਸਕਦਾ ਅੱਗ ਵੀ ਉਹਨਾਂ ਨੇ ਜਾਣ ਕੇ ਲਾਈ ਹੋਊਗੀ, ਹੋ ਸਕਦਾ ਉਹਨਾਂ ਨੇ ਲਾਈ ਆ, ਹੁਣ ਪਤਾ ਨਹੀਂ ਕਿਹਨੇ ਲਾਤੀ। ਜਦੋਂ ਅੱਗ ਲਾਈ ਤਾਂ ਅਸੀਂ ਆ ਕੇ ਅੱਗ ਬੁਝਾਈ, ਬੁਝਾਉਣ ਦੀ ਕੋਸ਼ਿਸ਼ ਕੀਤੀ ਅੱਗ, ਚਲੋ ਅੱਗ ਤੇ ਕੰਟਰੋਲ ਪਾ ਲਿਆ ਤੇ ਅੱਗ ਬੁਝਾ ਲਈ ਅਸੀਂ।
ਜੀ। ਜੀ ਸਰਪੰਚ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ ਜਾਣਕਾਰੀ ਦੇਣ ਲਈ।
ਠੀਕ ਹੈ ਵੀਰੇ, ਓਕੇ, thank you ਭਰਾ।
ਓਕੇ।